ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਮਾਨ ਬਾਈ ਚਾਓ ਵਾਲਾ। ਇਹ ਆਪਾਂ ਗੱਲ ਕਰਨ ਲੱਗੇ ਹਾਂ ਦੁਕਾਨਦਾਰੀ ਦੀ। ਹੁਣ ਮੇਰੀ ਦੁਕਾਨਦਾਰੀ ਆ, ਮੈਨੂੰ 25-26 ਸਾਲ ਹੋ ਗਏ ਇੱਕ ਥਾਂ ਹੀ, ਬੱਸ ਸਟੈਂਡ ਪਿੰਡ ਚੌਕੇ ਸਲੂਨ ਆ। ਆਪ ਆਪਾਂ ਕੰਮ ਵਗ ਜਾਈਏ ਕੋਈ ਸਾਹਣ ਕੋਲੇ, ਮੈਂਸ ਲੈ ਜਾਣੀ, ਮੈਂਸ ਭਰਾਉਣੀ ਆ ਵੀ, ਅਗਲਾ ਕਹੂ 1000 ਲਵਾਂਗੇ, 800 ਲਵਾਂਗੇ, ਅੜ ਕੇ ਖੜ੍ਹ ਜਾਂਦੇ ਆ। ਜਦੋਂ ਮੇਰੇ ਕੋਲੇ ਕੰਮ ਕਰਾਉਣ ਆਉਂਦੇ ਆ, ਵੱਧ ਤੋਂ ਵੱਧ ਸਾਡਾ ਕੰਮ 100 ਰੁਪਈਏ ਦਾ ਹੋ ਜੇ, ਡਾਈ ਡੂਈ ਕਰਾਉਣੀ ਆ ਦੋਨੇ ਦਾੜ੍ਹੀ ਤੇ ਸਿਰ ਤੇ, 200 ਰੁਪਈਆ, 190 ਰੁਪਈਆ ਐਂ ਆ, ਠੀਕ ਆ। ਆਪ ਅਗਲਾ ਅੜ ਕੇ ਖੜ੍ਹ ਜਾਂਦਾ, 100 ਪੂਰਾ ਦਿੰਦਾ ਨਹੀਂ, 80 ਚੋਂ ਵੀ ਕਹੂ 70 ਕੱਟ ਲਾ, 60 ਕੱਟ ਲਾ। ਚੱਲ ਵਿੱਚ ਦੁਕਾਨਦਾਰਾਂ ਨੇ ਰੇਟ ਆ, ਅੱਡੋ ਅੱਡੀ ਰੇਟ ਹੁੰਦੇ ਆ। ਹੁਣ ਜਿਹਨੇ ਭਾਈ 7 ਲੱਖ ਲਾਇਆ, 6 ਲੱਖ ਲਾਇਆ ਦੁਕਾਨ ਤੇ, ਉਹ ਤਾਂ 100 ਰੁਪਈਆ ਲਊ ਸਿਰ ਦਾੜ੍ਹੀ ਦਾ, ਉਹ ਵੀ ਮੰਨ, ਧਾਗਾ ਵੀ ਵਿੱਚ ਆ ਜਾਂਦਾ, ਧਾਗਾ ਲਾਉਣਾ। ਆਪ ਇਹ ਜਿਨ੍ਹਾਂ ਕੋਲੇ ਸਾਹਣ ਰੱਖੇ ਆ, ਆਪਾਂ ਨੂੰ ਸਾਲ 6 ਮਹੀਨਿਆਂ ਬਾਅਦ ਲੋੜ ਪੈਂਦੀ ਆ, ਅੜ ਕੇ ਖੜ੍ਹ ਜਾਂਦੇ, ਅਸੀਂ ਤਾਂ ਬਈ 1000 ਹੀ ਲਵਾਂਗੇ ਪੂਰਾ। ਮਾੜਾ ਮੋਟਾ ਸਬਰ ਵੀ ਰੱਖਿਆ ਕਰੋ। ਦੁਕਾਨਦਾਰੀਆਂ ਹਰ ਇੱਕ ਦੀਆਂ ਹੁੰਦੀਆਂ ਨੇ। ਬਾਬੇ ਨਾਨਕ ਨੇ ਦੁਕਾਨਦਾਰੀ ਕਰੀ ਸੀ, ਸਿਖਾਇਆ ਸੀ ਆਪਾਂ ਨੂੰ ਬਲ ਵੀ ਇੱਥੋਂ ਐਂ ਕਰਨਾ, ਇੱਥੋਂ ਐਂ ਕਰਨਾ, ਹੇਰਾ ਫੇਰੀ ਨਹੀਂ ਕਰਨੀ। ਤੁਸੀਂ ਖੱਲ ਪੱਟ ਦਿੰਦੇ ਹੋ, ਹਜ਼ਾਰ ਹਜ਼ਾਰ ਰੁਪਇਆ ਟਿਕਾਣਾ ਯਾਰ, 12-1200 ਰੁਪਇਆ, 8-800 ਰੁਪਇਆ ਮੈਂਸ ਭਰਾਈ ਦਾ, ਸਾਹਣ ਕੋਲੇ ਲਿਜਾਈ ਦਾ। ਇਹ ਹਿਸਾਬ ਸਿਰ ਨਾ ਕਰ ਲਿਆ ਕਰੋ। ਪਿੰਡ ਦਾ ਪਿੰਡ 'ਚ ਰਹਿ ਜੇ ਕੰਮ ਵਧੀਆ। ਪਿੰਡ ਦੇ ਪਿੰਡ ਨੂੰ ਬੰਦੇ ਨੂੰ, ਪਿੰਡ ਦੇ ਨੂੰ ਪੈਸੇ ਵਟਾਇਆ ਕਰੋ 4 ਰੁਪਈਏ, ਬਾਹਰਲੇ ਬੰਦੇ ਨੂੰ ਨਾ ਉਹ ਕਰਿਆ ਕਰੋ। ਬਾਹਰਲੇ ਬੰਦੇ ਨੂੰ ਤੁਸੀਂ ਬਾਹਲੀ ਸਪੋਰਟ ਕਰਦੇ ਹੋ। ਆਹ ਗਰਲਾਲ ਆਉਂਦਾ ਰੂੜੇਕੇ ਵਾਲਾ, ਜੇ ਵੀਡੀਓ ਦੇ ਵਿੱਚ ਆ ਗਿਆ ਤੁਹਾਨੂੰ ਮੈਂ ਦਿਖਾ ਦਿੰਦਾ, ਇਹਦਾ ਅੱਡੋ ਰੇਟ ਆ। ਆਹ ਦੇਖ ਲਓ, ਆਹ ਬੰਦਾ, ਇਹਦਾ ਅੱਡ ਰੇਟ ਆ ਵਿਚਾਰੇ ਦਾ। ਦੁਕਾਨਦਾਰ ਦੇ ਅੱਡੋ ਅੱਡੀ ਰੇਟ ਹੁੰਦੇ ਆ। ਇਹ ਰੂੜੇਕਿਆਂ ਤੋਂ ਆਉਂਦਾ, ਦੁਕਾਨ ਪਾਈ ਇਹਨੇ, ਦੁਕਾਨ ਤੇ ਚਲੋ ਉਹੀ ਆ ਸੀਸਾ, ਉਹੀ ਪੁਰਾਣੀ ਕੁਰਸੀ ਜਾਂ ਜਿਵੇਂ ਹੈਗਾ ਪੁਰਾਣਾ। ਜੇ ਹੁਣ ਇਹਨੇ 10 ਲੱਖ।